ਦੋਸਤੋ, ਪਿੰਡ ਤੁੰਗਾ, ਜ਼ਿਲ੍ਹਾ ਸੰਗਰੂਰ, ਇਸ ਵੇਲੇ ਅਸੀਂ ਬੱਸ ਸਟੈਂਡ ਤੁੰਗਾ ਦੇ ਉੱਤੇ ਖੜ੍ਹੇ ਹਾਂ, ਜਿੱਥੇ ਪਿੰਡ ਦੇ ਨੌਜਵਾਨਾਂ ਵੱਲੋਂ ਹਰ ਸਾਲ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲੰਗਰ ਲਗਾਏ ਜਾਂਦੇ ਨੇ। ਤੁਹਾਨੂੰ ਤਸਵੀਰਾਂ ਦਿਖਾਉਣੇ ਆ ਪਿੰਡ ਤੁੰਗਾ ਦੇ ਇਸ ਲੰਗਰ ਦੀਆਂ। ਪਿੰਡ ਦੇ ਯੂਥ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ ਜਿਹੜਾ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਹੈ, ਜਿਹੜਾ ਹਰ ਸਾਲ ਕੀਤਾ ਜਾਂਦਾ ਹੈ। ਔਰ ਜਿੱਥੇ ਨੌਜਵਾਨ ਸਾਡੇ ਗੁਰੂ ਸਾਹਿਬਾਨਾਂ ਦੀ ਸੋਚ ਦੇ ਨਾਲ ਔਰ ਉਸ ਵਿਚਾਰਾਂ ਦੇ ਨਾਲ ਜੁੜਦੇ ਨੇ, ਉੱਥੇ ਹੀ ਜਿਹੜਾ ਇਹ ਨਸ਼ਿਆਂ ਤੋਂ ਵੀ ਜਿਹੜਾ ਹੈ, ਦੂਰ ਹੁੰਦੇ ਨੇ ਔਰ ਪਿੰਡ ਦੇ ਨੌਜਵਾਨਾਂ ਨੂੰ ਇੱਕ ਨਵੀਂ ਤੇ ਚੰਗੀ ਜਿਹੜੀ ਸੋਚ ਹੈ, ਚੰਗੀ ਸਮਝ ਉਹ ਮਿਲਦੀ ਹੈ। ਔਰ ਪਿੰਡ ਦੇ ਇਹ ਜਿਹੜਾ ਨੌਜਵਾਨਾਂ ਦਾ ਬਹੁਤ ਵਧੀਆ ਤੇ ਬਹੁਤ ਸ਼ਲਾਘਾਯੋਗ ਉਪਰਾਲਾ ਹੈ ਕਿ ਉਹ ਹਰ ਸਾਲ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਪਿੰਡ ਤੁੰਗਾ ਦੇ ਬੱਸ ਸਟੈਂਡ ਦੇ ਉੱਤੇ ਲੰਗਰ ਲਗਾਉਂਦੇ ਨੇ, ਕਿਉਂਕਿ ਆਪਾਂ ਜਾਣਦੇ ਹਾਂ ਕਿ ਇਹ ਦਿਨ ਨੇ ਜਿਹੜੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ, ਉਹਨਾਂ ਦੇ ਸ਼ਹਾਦਤ ਦੇ ਦਿਨ ਨੇ ਚੱਲ ਰਹੇ ਨੇ। ਔਰ ਜਿੱਥੇ ਸੰਗਤ ਫਤਿਹਗੜ੍ਹ ਸਾਹਿਬ ਜਾਂਦੀ ਹੈ ਔਰ ਸੜਕ ਦੇ ਉੱਪਰੋਂ ਸੰਗਤ ਜੋ ਵੀ ਲੰਘਦੀ ਹੈ, ਉਹਨਾਂ ਦੇ ਜਿਹੜੇ ਹੈਗੇ ਨੇ ਲੰਗਰ ਦੇ ਪ੍ਰਬੰਧ ਨੇ, ਜਿਹੜੇ ਪਿੰਡ ਤੁੰਗਾ ਦੇ ਨੌਜਵਾਨਾਂ ਵੱਲੋਂ ਕੀਤੇ ਗਏ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਇਸ ਲੰਗਰ ਹਾਲ ਦੀਆਂ।
ਬਾਹਮਣ ਮਾਜਰੇ ਤੋਂ ਹੁੰਦੇ ਹੋਏ ਨੂਰ ਮਾਜਰਾ ਪਿੰਡ ਪੈਂਦਾ, ਗੁਰਦੁਆਰਾ ਮੰਜੀ ਸਾਹਿਬ ਬਣਿਆ ਉੱਥੇ, ਉੱਥੇ ਮਹਾਰਾਜ ਗਏ ਨੇ। ਉਸ ਤੋਂ ਬਾਅਦ ਫੇਰ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂਦੇ ਨੇ ਚਮਕੌਰ ਦੀ ਧਰਤੀ। 10 ਲੱਖ ਫੌਜ, ਥੋੜ੍ਹਾ ਨਹੀਂ ਹੁੰਦਾ ਬੰਦਾ 10 ਲੱਖ। 10 ਲੱਖ ਫੌਜ ਨੇ ਘੇਰਾ ਪਾਇਆ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਆਪਣੇ ਖਾਲਸੇ ਨੂੰ, ਆਪਣੇ ਸਿੰਘਾਂ ਨੂੰ ਸਾਹਮਣੇ ਖੜ੍ਹਾ ਕੇ ਕਿਹਾ, ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਪਾਂ ਰਹਿੰਦੇ ਸੀ, ਉਦੋਂ ਖੇਡਦੇ ਸੀ ਹੋਲਾ, ਪਰ ਅੱਜ ਖੂਨ ਨਾਲ ਹੋਲੇ ਖੇਡੇ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਨੂੰ ਬੇਨਤੀ ਆ, ਸੋ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਕਿਸੇ ਨੇ ਆਪਣੇ ਘਰ ਨਹੀਂ ਜਾਣਾ ਹਲੇ। ਸਰੋਂ ਦਾ ਸਾਗ ਤੇ ਨਾਲ ਹੀ ਲੱਸੀ ਆ ਵੀਰੇ। ਆਜੋ ਬਾਈ ਜੀ, ਪ੍ਰਸਾਦਾ ਛਕ ਕੇ ਵਗ ਜਾਓ। ਮੱਕੀ ਦੇ ਪ੍ਰਸਾਦ ਆ, ਮਿਸਤਰੀ ਫੋਨ ਚੱਕੋ। ਗਰਮਾ ਗਰਮ ਪ੍ਰਸਾਦੇ, ਸਰੋਂ ਦਾ ਸਾਗ, ਨਾਲ ਨੂੰ ਲੱਸੀ ਆ ਜੀ। ਪੰਡਾਲ ਦੇ ਵਿੱਚ ਆ ਕੇ ਪ੍ਰਸਾਦਾਂ ਦਾ ਆਨੰਦ ਮਾਣੋ।
ਬੈਠ ਕੇ ਲੰਗਰ ਛਕੋ ਜੀ ਪੰਡਾਲ 'ਚ। ਠੰਡੀ ਲੱਸੀ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਪੰਡਾਲ ਦੇ ਵਿੱਚ ਜਾ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਧਰਮ ਤੇ ਸੰਕਟ ਜਦ ਪੈਂਦਾ ਹੈ, ਗੁਰੂ ਦੀ ਪਰਖੀ ਜਾਵੇ ਫਕੀਰੀ, ਗੁਰੂ ਤੇਗ ਬਹਾਦਰ ਤੋਂ ਪੰਡਤ ਕਹਿਣ ਲੱਗੇ ਕਸ਼ਮੀਰੀ। ਸਾਡੇ ਜੱਜੂ ਨਾ ਜਾ ਕੇ ਕਹਿੰਦਾ ਔਰੰਗਜ਼ੇਬ ਕਸ਼ਮੀਰ, ਜਾਂ ਫਿਰ ਈਦ ਕਬੂਲ ਕਰੇ, ਜਾਂ ਫਿਰ ਚੱਕ ਦੇ ਚੰਗਾ ਵੇਲਾ, ਜਾਂ ਵੰਸ਼ ਕਟਾਰੀ ਆਵੇ ਤੇਰਾ ਕੌਣ ਬੋਲਦਾ ਤੇਰਾ, ਜਾਂ ਵੰਸ਼ ਕਟਾਰੀ ਆਵੇ ਤੇਰਾ ਕੌਣ ਬੋਲਦਾ ਤੇਰਾ। ਸਾਰੀ ਸੰਗਤ ਦਾ ਜੀ ਰੱਜ ਕੇ ਭੰਗ ਪੈ ਗਿਆ। ਜਿਹੜੀ ਵੀ ਸੰਗਤ ਪਿੰਡ ਵੱਲੋਂ ਆ ਰਹੀ ਆ, ਪ੍ਰਸ਼ਾਦਾ ਛਕੇ ਬਿਨਾਂ ਕੋਈ ਵੀ ਨਾ ਜਾਵੇ ਜੀ। ਬਾਕੀ ਦੂਸਰੀ ਬੇਨਤੀ ਦੁੱਧ ਬਾਰੇ ਕਰਦੇ ਆ। ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਜਿਹੜਾ ਪੰਜਵਾਂ ਵਿਸ਼ਾਲ ਭੰਡਾਰਾ ਲਗਾਇਆ ਗਿਆ ਜੀ, ਸਾਡੇ ਨੌਜਵਾਨ ਯੂਥ ਵੱਲੋਂ ਕਈ ਦਿਨਾਂ ਤੋਂ ਲਗਾਤਾਰ ਬਹੁਤ ਜ਼ਿਆਦਾ ਸੇਵਾਵਾਂ ਦਿੱਤੀਆਂ ਗਈਆਂ। ਸਾਡੇ ਸਮੁੱਚੇ ਪਿੰਡ ਦੇ ਵਿੱਚੋਂ ਲੰਗਰ, ਮਾਇਆ, ਦੁੱਧ, ਰਾਸ਼ਨ ਵਗੈਰਾ ਅਸੀਂ ਇਕੱਤਰ ਕੀਤਾ, ਤਾਂ ਜਾ ਕੇ ਪੰਜਵਾਂ ਵਿਸ਼ਾਲ ਭੰਡਾਰਾ ਪਿੰਡ ਤੁੰਗਾ ਦੀ ਨਗਰ ਪੰਚਾਇਤ ਦੇ ਸਦਕਾ ਆ ਸਾਡਾ ਨੌਜਵਾਨ ਯੂਥ ਖੜਾ, ਸਾਡੇ ਪ੍ਰਧਾਨ ਸਾਹਿਬਾਨ, ਸਾਡੇ ਸਕੱਤਰ ਸਾਹਿਬਾਨ ਤੇ ਸਾਡੇ ਹੋਰ ਬਹੁਤ ਪਤਵੰਤੇ ਸੱਜਣ ਸਾਡੇ ਨਾਲ ਨੇ, ਸਾਰੇ ਪਿੰਡ ਵਾਸੀ ਸਾਡੇ ਨਾਲ ਨੇ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਪੰਜਵਾਂ ਵਿਸ਼ਾਲ ਭੰਡਾਰਾ ਆ ਤੁਹਾਡੇ ਸਾਹਮਣੇ ਲੱਗ ਰਿਹਾ, ਕੋਈ ਤੋਟ ਨਹੀਂ। ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਸਾਡੇ ਯੂਥ ਨੂੰ, ਜਿਨ੍ਹਾਂ ਨੇ ਬਹੁਤ ਵੱਡੇ ਉੱਦਮ ਉਪਰਾਲੇ ਕੀਤੇ ਤਾਂ ਜਾ ਕੇ ਪੰਜਵਾਂ ਵਿਸ਼ਾਲ ਭੰਡਾਰਾ ਪਿੰਡ ਤੁੰਗਾ ਦੀ ਸੰਗਤ ਵੱਲੋਂ ਲਾਇਆ ਗਿਆ। ਸਾਰੇ ਪਿੰਡ ਵਾਸੀਆਂ ਦਾ, ਸਾਡੇ ਨੌਜਵਾਨ ਯੂਥ ਦਾ, ਸਾਡੀਆਂ ਮਾਤਾਵਾਂ ਭੈਣਾਂ ਦਾ ਤੇ ਹੋਰ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਹੀ ਧੰਨਵਾਦ ਸਾਡੇ ਸਤਵੀਰ ਲਾਲੀ ਜੀ, Red way tv, ਜਿਹੜੇ ਲਗਾਤਾਰ ਸਾਰੇ ਸਾਂਝੇ ਪ੍ਰੋਗਰਾਮਾਂ ਦੀ ਕਵਰੇਜ ਕਰਦੇ ਨੇ ਤੇ ਲਾਈਵ ਦੂਸਰੇ ਦਿਨ ਹੀ ਲਾਈਵ ਆਪਣੇ ਚੈਨਲ ਤੇ ਪਾਉਂਦੇ ਨੇ। ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਆਪਣੇ ਪਿੰਡ ਦੇ ਸਤਵੀਰ ਲਾਲੀ ਜੀ ਦਾ ਰੈੱਡਵੇ ਚੈਨਲ ਆਪਣਾ, ਜਿੰਨੇ ਵੀ ਆਪਣੇ ਸਾਂਝੇ ਪ੍ਰੋਗਰਾਮ ਨੇ ਸਾਰੇ ਲਗਾਤਾਰ ਬਾਈ ਕਵਰ ਕਰਦਾ ਰਹਿੰਦਾ। ਬਹੁਤ ਬਹੁਤ ਧੰਨਵਾਦ ਸਾਡੇ Red way tv ਦਾ ਵੀ ਤੇ ਹੋਰ ਸਾਡੇ ਪਤਵੰਤੇ ਆਗੂ ਜਿੰਨੇ ਵੀ ਸਾਡੇ ਨਾਲ ਮੌਜੂਦ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਸਿੱਖੀ ਭਰੋਸਾ ਬਖਸ਼ੇ, ਨਾਮ ਦਾਨ ਬਖਸ਼ੇ ਤੇ ਸਿੱਖੀ ਸਰੂਪ ਬਖਸ਼ੇ ਜੀ। ਬਾਕੀ ਸਾਡੇ ਹਲਵਾਈ ਸਾਹਿਬਾਨ ਬਾਈ ਕਈ ਦਿਨਾਂ ਤੋਂ ਲੈ ਕੇ ਲਗਾਤਾਰ ਸੇਵਾ ਕਰਦੇ ਨੇ, ਬਾਈ ਤਿਲਕੂ ਜੀ ਤੇ ਸਾਡੇ ਵੀਰ ਪਿੰਦਾ ਹਲਵਾਈ ਜੀ ਫ੍ਰੀ ਸੇਵਾ ਕਰਦੇ ਨੇ ਬਿਲਕੁਲ। ਸੰਗਤ ਜੀ, ਕੋਈ ਬੰਦਾ ਇਹ ਖਿਆਲ ਨਾ ਕਰੇ ਵੀ ਪਤਾ ਨਹੀਂ ਇਹ 10,000 ਜਾਂ 5000 7000 ਸਾਤੋਂ ਲੈ ਕੇ ਜਾਂਦੇ ਨੇ। ਸਾਡੇ ਦੋਨੇ ਹਲਵਾਈ ਤਿਲਕੂ ਜੀ ਤੇ ਭਿੰਦਾ ਹਲਵਾਈ ਜੀ ਬਿਲਕੁਲ ਲੰਗਰਾਂ ਦੀ ਸੇਵਾ ਫ੍ਰੀ ਕਰਦੇ ਨੇ ਜੀ। ਧੰਨਵਾਦ ਹੈ ਇਹਨਾਂ ਦਾ। ਬਾਈ ਮੱਘਰ ਸਿੰਘ ਐਸਆਈ, 5 ਸਾਲ ਹੋ ਗਏ ਲਗਾਤਾਰ ਚਾਹ ਦੇ ਉੱਪਰ ਡਿਊਟੀ। ਬਹੁਤ ਬਹੁਤ ਧੰਨਵਾਦ ਸਮੁੱਚੀ ਪਿੰਡ ਦੀ ਸੰਗਤ ਦਾ ਜੀ, ਜਿਹੜੇ ਇਹਨਾਂ ਭੰਡਾਰਿਆਂ ਨੂੰ ਬਹੁਤ ਵੱਡੀ ਤਰਜੀਹ ਦਿੰਦੇ ਹੋ, ਸਹਿਯੋਗ ਦਿੰਦੇ ਹੋ। ਤੁਹਾਡੇ ਸਹਿਯੋਗ ਦੇ ਸਦਕੇ ਇਹ ਲੰਗਰ ਲਾਏ ਜਾਂਦੇ ਨੇ। ਸਾਰੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਜੀ।